ਸਰ ਜੂਗਾ। ਹੈ ਕਿ ਨਹੀਂ? ਸਤਿ ਸ਼੍ਰੀ ਅਕਾਲ ਜੀ।
ਤਾਂ ਮੈਂ ਘੜੀਆਂ ਇਹ ਤਾਂ।
ਵਾਲੀ ਬੇਲ ਕਿੱਥੇ ਚੜ੍ਹ ਗਈ?
ਜੇ ਇਹੀਆਂ ਜਿਹੀਆਂ ਹੁੰਦੀਆਂ ਹੈ ਭੈਣ ਚੋ ਮੋਟ ਮੋਟੀਆਂ, ਫਿਰ ਤਾਂ ਗੱਲ ਕਹਾਣੀ ਖਤਮ ਦੀ ਐ ਕਰਕੇ ਗਏ ਆ ਪਚੂਰ ਚ ਹੀ ਉਹ।
ਉਹ ਬਾਈ ਬੰਦੇ ਛਠ ਪੂਜਾ ਮਾ ਫਸੇ ਪਏ ਆ।
ਦਿਹਾੜੀ ਪਰ ਨਹੀਂ ਕੰਮ ਕਰਦੇ।
ਰੋਪੜ ਮੇਲਾ ਲੱਗਿਆ ਪਿਆ, ਨਹਿਰ 'ਚ ਖੜੇ ਆ।
ਹਾਂ।
ਹਾਂ, 3 ਦਿਨ ਹੈ, 3 ਦਿਨ ਹੈ।
3 ਦਿਨ?
ਆਹੋ, ਕੱਲ੍ਹ ਦੇ ਲੱਗੇ ਵੇ ਆ ਇਹ। ਇਹ 3 ਦਿਨ ਇਹਨਾਂ ਦਾ ਮੇਲਾ।
ਉਹ ਚੱਲ ਮੈਂ ਤਾਂ ਕਹਿੰਦਾ ਦੋ ਜਿਹੜੇ ਲਿਆਂਦੇ ਤੇ ਮੈਂ ਵੀ ਚੱਲੀ ਜਾਊਗਾ ਕੰਮ।
ਹਾਂ।
ਇੱਥੇ ਤੇ ਗਿਆ ਏ, ਆਹ ਰਾਤ ਨੂੰ ਸੜਕ ਨਹੀਂ ਟੱਪਿਆ, ਐਕਸੀਡੈਂਟ ਕਰ ਲਿਆ। ਪੀਜੀਆਈ ਪਹੁੰਚ ਗਿਆ। ਆਏ ਜਿੱਥੇ ਇੱਥੇ ਰਹਿੰਦੇ ਆ ਇਹਦੇ।
ਕਾਹਦੇ ਨਾਲ ਵੱਜੇ?
ਹਾਂ।
ਵੱਜਿਆ ਕਾਹਦੇ ਨਾਲ?
ਹਾਂ, ਸਭ ਮੋਟਰਸਾਈਕਲ ਪਰ ਰਾਤ। ਮੋਟਰਸਾਈਕਲ ਇੱਧਰ ਤੇ ਆਉਣ ਤੋਂ ਦੇਖਿਆ ਹੈ ਨਹੀਂ ਸਹੁਰੇ ਨੇ।
ਇੱਕ ਨਹੀਂ ਆ ਭਈਏ ਨਹੀਂ ਦੇਖਦੇ, ਪਹਿਲਾਂ ਉੱਥੇ ਮਰਿਆ ਇੱਕ, ਇੱਕ ਨਹੀਂ।
ਬਸ ਮੋਟਰਸਾਈਕਲ ਵਿੱਚ ਵੱਜਿਆ, ਸੜਕ ਪਰ ਗਿਰ ਗਿਆ।
ਪਹਿਲਾਂ ਉਹ ਪਾਲੀ ਮੋਟਰ ਉੱਥੇ ਮਰਿਆ ਇੱਕ, ਇੱਕ ਨਹੀਂ ਸੜਕ ਪਰ।
ਉਰੇ ਤੇ ਹੁਣ
ਵੀ ਦੇਖ ਕੇ ਜਾਓ ਮਾੜਾ ਜਿਹਾ ਇਹ। ਆਹੋ, ਪਰ ਠੀਕ ਹੈ। ਬਤੇਰਾ ਹੋ ਜਾਣਾ ਜੇ 10 ਭਰੀਆਂ, 2, 1.5 ਵਿੱਘੇ, 2 ਵਿੱਘੇ ਜਗ੍ਹਾ ਹੋਣੀ ਹੈ ਪਰ।
ਹਾਂ, 2 ਵਿੱਘੇ ਹੋਊਗੀ।
2 ਵਿੱਘੇ ਮੈਂ ਮੰਨ ਕੇ 15 ਭਰੀਆਂ ਪੈਂਦੀਆਂ, ਕੀ ਦੁਆਰ ਵੀ ਆ।
15?
15 ਵਿੱਘੇ ਦੇ ਪੈਂਦੀਆਂ।
15 ਵਿੱਘੇ ਤੇ 15 ਦੂਣੀ 30 ਹੋ ਗਈਆਂ।
30 ਬਾਈ 35 ਕਰ ਲਾ।
ਹਾਂ, 35 ਹੋ ਜਾਣੇ, 35 ਕਰ ਲੈਣੀਆਂ ਫਿਰ।
35। ਬਾਕੀ ਭਰੀਆਂ ਹਿਸਾਬ ਦਾ ਭਾਈ, ਇਹ ਚਾਹੀਦੀ ਆ 35।
ਇਹੀ ਜਿਹੇ ਭਰੀਆਂ 35 ਚਾਹੀਦੀਆਂ।
ਹਾਂ।
ਬਸ ਠੀਕ ਆ ਫਿਰ।
ਹਾਂ, ਇਹੀ ਜੇ 35 ਕਰ ਲਾ।
4, 5, 6, 7, 8, 9, 10, 11, 11, 12 ਤਾਂ ਭਰੀਆਂ ਇਹੀ ਹੋ ਗਈਆਂ।
ਕਿਹੜੀਆਂ?
ਹੈਂ?
ਆ ਬੜੀਆਂ। 11, 12।
ਛੋਟੀਆਂ।
ਮੰਨ ਕੇ ਰੱਖ ਤੂੰ, ਇਹ ਸਾਰੀਆਂ ਹੀ 20 ਭਰੀਆਂ ਇਹ।
3, 4, 5, 6, 7, 8। ਅੱਠ ਕੁ ਭਰੀਆਂ ਉਹਨਾਂ ਦੀਆਂ, ਜਿਹੜੀਆਂ ਛੋਟੀਆਂ ਭਰੀਆਂ।
ਹਾਂ।
ਮੈਂ ਦੋ ਦੀ ਇੱਕ ਬਣਾਤੀ।
ਬਦੂ ਦੀ ਇੱਕ 15 ਭਰੀਆਂ ਇਹ ਸਾਰੀਆਂ ਹੀ ਇਹ।
ਹਾਂ।
15 ਹੋਰ ਕਰਾਂ ਮੈਂ।
15 ਹੋਰ ਕਰਨੀਆਂ ਪੈਣੀਆਂ। ਠੀਕ ਹੈ ਨਾ? ਆ ਪੰਜ ਚਾਰ ਦਾ ਵੱਡੇ ਹੀ ਪਿਆ ਹੈ। ਠੀਕ ਹੈ। ਹੋ ਜਾਣਾ ਇੰਨੇ ਨੂੰ। ਮੈਂ ਵੀ ਪਾਣੀ ਦੇਖਣ ਆਇਆ ਵਾਂ, ਭਈਏ ਦੇ ਗਏ ਨੱਠ।
ਹਾਂ।
ਮੈਂ ਕਿਹਾ ਇੱਧਰ ਪਾਣੀ ਨਾ ਵੜ ਜਾਵੇ, ਮੈਂ ਨੱਕਾ ਪਰਾਂ ਨੂੰ ਮੋੜ ਦੇਵਾਂ।
ਨੱਕਾ ਪਰਾਂ ਨੂੰ ਖੋਲ ਦੇ ਤੂੰ।
ਕਹਿੰਦੇ ਛੱਪਕ ਛੱਪਕ ਹੋਵੇ।
ਘੱਲ ਅੱਜ।
ਪਾਣੀ ਤਾਂ ਪਹਿਲਾਂ ਆਇਆ, ਮੈਂ ਤਾਂ ਹੀ ਕੱਲ੍ਹ ਮੈਂ ਉੱਪਰ ਛੱਡਤਾ, ਮੈਂ ਕਿਹਾ ਬੀਜ ਕਰਨਾ ਹੈ। ਨਹੀਂ ਪਾਣੀ ਪਰਸੋਂ ਆ ਗਿਆ ਤਾਂ ਉਰੇ।
ਕੱਲ੍ਹ ਨੂੰ ਦੇਖਦੇ ਆ, ਭਈਆ ਕਹਿੰਦਾ ਇਹ ਇੱਕ ਪਤਾ ਨਹੀਂ ਕਿਹਦਾ ਪੁੱਛ ਕੇ ਆਇਆ ਉਹ।
ਠੀਕ ਹੈ।
ਹਾਂ, ਉਹ ਲੈ ਜਾ, ਲਿਆ ਕੱਲ੍ਹ ਨੂੰ।
ਆਹੋ।
ਬੀਜ ਕੇ ਪਾਸੇ ਕਰੀਏ, 2 ਵਿੱਘੇ ਦਾ ਬੀਜ ਦੀਏ, ਬਾਕੀ ਹੌਲੀ ਹੌਲੀ ਉਰਲੇ ਪਾਸੇ ਦੇਖੀ ਜਾਊਗੀ ਫਿਰ।
ਉਹ 2 ਵਿੱਘੇ ਨੂੰ ਕੁਛ ਨਹੀਂ ਲੱਗਣਾ ਬੀਜਣੇ ਨੂੰ। 2 ਵਿੱਘੇ ਨੂੰ ਕੁਛ ਨਹੀਂ ਲੱਗਣਾ ਬੀਜਣੇ ਨੂੰ।
ਹਾਂ।
ਤੂੰ ਕੁਛ ਨਾ ਕਰ, ਤੂੰ ਭਈਆ ਜੇ ਤੇ ਆ ਗਿਆ ਤਾਂ ਕੱਲ੍ਹ ਨੂੰ ਵੱਢ ਕੇ ਰੱਖ ਲਾ। ਜਦ ਉਰੇ ਕੱਢਣੇ ਆ, ਸਾਨੂੰ ਦੱਸ ਦੀਂ ਗੱਲ, ਅਸੀਂ ਆ ਕੇ ਜਦੇ ਘੰਟੇ ਮਕੇਰ ਕੋ ਜਾਣਾ।
ਹਾਂ। ਚਲੋ ਉਹ ਤਾਂ ਹੋ ਜਾਊਗਾ ਭਲਾ, ਇਹ ਭਰੀਆਂ ਤਾਂ ਹੁਣ ਇੱਥੇ।
ਉਹ ਭਰੀਆਂ ਦਾ ਤਾਂ ਪੰਗਾ ਹੈ।
ਇਹੀ ਕੰਮ ਔਖਾ, ਉਹ ਤਾਂ ਸੌਖਾ ਹੀ ਕੰਮ ਆ।
ਉਹ ਤਾਂ ਸੌਖਾ ਹੈ, ਉਹ ਤਾਂ ਝੋਲੀਆਂ ਚਾਹੀਦੀਆਂ।
ਹਾਂ।
ਇਹ ਬੰਦਾ ਮੁੱਠੇ ਬਣਾਉਣਾ ਚਾਹੀਦਾ।
ਇਹ ਸਾਲਾ ਹਿਸਾਬ ਕਿਤਾਬ ਚ ਨਹੀਂ ਆਉਂਦਾ ਹਲੇ ਤਾਂ। ਆ ਜਾਣਾ ਸ਼ਾਮ ਤੱਕ ਹਿਸਾਬ ਕਿਤਾਬ ਚ।
ਆ ਜਾਣਾ। ਪਹਿਲਾਂ ਆਪੇ ਛਿੱਲ ਕੇ, ਪਹਿਲਾਂ ਆਪੇ ਛਿੱਲਣੀਆਂ, ਫਿਰ ਚੱਕ ਕੇ ਨਾ, ਫਿਰ ਘਲਾੜੀ ਚਲਾਉਣੀ, ਫਿਰ ਗੁੜ ਬਣਾਉਣਾ।
ਉਹ ਜਦ ਤੱਕ ਕਮਾਈ ਇਹਦੇ ਪਰ ਤੇ ਫਿਰ ਇਹੀ ਆਗ ਹੁੰਦੇ ਤੇ ਇਹੀ ਸਾਰਾ ਕੰਮ ਹੁੰਦਾ ਤਾਂ ਪਿੱਛੇ ਡੰਗਰ ਬੱਛਾ ਵੀ ਸਾਂਭ ਲੈਂਦੇ ਤੇ ਘਰਾਂ। ਹੁਣ ਤਾਂ ਡੰਗਰ ਬੱਛੇ ਨੂੰ ਪਾਣੀ ਪਿਲਾ ਕੇ ਨਵ੍ਹਾ ਕੇ ਆਇਆ ਮੈਂ ਅੰਦਰ ਬੰਨ੍ਹ ਕੇ, ਤਾਂ ਦੌੜ ਕੇ ਉਰੇ ਨੂੰ ਆਇਆ ਕੰਮ ਨਿਬੇੜ ਕੇ।
ਹਲੇ ਕੰਮ ਵੱਧ ਕੇ ਜ਼ਿਆਦਾ ਅੱਗੇ ਨਾਲੋਂ ਹੁੰਦੇ ਹੈ ਹੀ ਨਹੀਂ। ਨੱਠ ਭੱਜ ਜ਼ਿਆਦਾ ਹੈ।
ਅਸੀਂ ਉਹ ਡੱਕਾ ਨਹੀਂ ਤੋੜਿਆ ਸਵੇਰ ਦੇ ਨੇ।
ਫੇਰ ਨੱਠ ਭੱਜ ਜ਼ਿਆਦਾ।
ਆਹ ਮੋਟਰ ਦੇਖਿਆ, ਉਹ ਦੇਖਿਆ, ਦੇਖ ਕੇ ਆ ਗਏ। ਆ ਹੁਣ ਨੱਕਾ ਮੋੜਿਆ, ਇਹ ਮਹਾ ਪਾਣੀ ਨਾ ਆ ਜਾਵੇ ਉਰੇ। ਫਿਰ ਉਹ ਜਵੀ ਨੂੰ ਪਾਣੀ ਛੱਡਣਾ ਮੰਡ ਚ ਹੁਣ। ਉਹ ਵੀ ਲਾਈਟ ਇਹਦੇ ਨਾਲੇ ਆਉਂਦੀ ਆ। ਮਹਾ ਲਾ ਦੀ, ਉਹ ਉੱਗਣ ਲੱਗ ਗਈ।
ਹੁਣ ਜੀਨ ਦੀ ਪੈਂਟ ਪਾਈ ਫਿਰਦਾ ਤੂੰ।
ਇਹ ਕੱਪੜੇ ਕੰਮ ਕਰਨ ਵਾਲੇ ਕੱਪੜੇ ਦੇਖੀ ਤਾਂ।
ਇਹ ਤਾਂ ਲਾਲਾ ਬਣੀ ਫਿਰਦਾ ਥੋੜਾ।
ਮੈਂ ਕਿਹਾ ਵੀ ਵਰਦੀ ਖੋਲ ਦੇ, ਕਹਿੰਦਾ ਗੰਨੇ ਮੈਂ ਕੌਣ ਵੜੂੰਗਾ? ਮੈਂ ਵੜੂੰਗਾ।
ਹਾਂ।
ਮੈਂ ਤੂੰ ਵਰਦੀ ਖੋਲ ਦੇ ਇਹਨੂੰ।
ਵਰਦੀ ਤਾਂ ਹੀ ਨਹੀਂ ਖੋਲਦਾ, ਇਹ ਮੈਨੂੰ ਵਾੜਨਾ ਪੈ ਜਾਵੇ
ਓਏ ਕਿਤੇ। ਗੁਰਿੰਦਰ ਨਹੀਂ ਛੱਡ ਕੇ ਨਾ ਗਿਆ ਤਾਂ ਇਹ। ਮੈਂ ਤੂੰ ਕੱਪੜੇ ਖੋਲ ਦੇ।
ਹੈਂ?
ਕੱਪੜੇ
ਇਹ ਤਾਂ ਹੀ ਨਹੀਂ ਖੋਲ ਕੇ ਆਇਆ ਵੀ ਜੇ ਮੈਂ ਕੱਪੜੇ ਖੋਲ ਤੇ ਮੈਨੂੰ ਵਾੜਨਾ ਪੈ ਜਾਣਾ।
ਕੱਲ ਮੈਂ ਹੀ ਲਾਇਆ ਪਾਣੀ, ਪਰਾਂ ਸਾਰਾ ਵਿੱਚ ਵੜਿਆ ਪਤਾ ਗੰਨੇ ਦੇ ਮੈਂ।
ਤਾਂ ਹੀ ਨਹੀਂ ਵੱਜ ਕੇ ਹੋਲੀ ਨੇ।
ਤਾਂ ਹੀ ਅੱਜ ਵੀ ਤੇਰੀ ਵਾਰੀ ਹੈ ਨਹੀਂ।
ਬਾਪੂ ਕੱਲ ਰੈੱਟ ਪਰਤਾ ਅੱਜ ਇਹਨੂੰ ਬਾੜਾ ਵਿੱਚ।
ਲਾਉਣ ਚੱਲਿਆ ਯਾਰ, ਇਹ ਤਾਂ ਮੈਨੂੰ ਰੇਣ ਲਿਆਇਆ ਹੋਈਆਂ। ਜਵੀ ਨੂੰ ਪਾਣੀ ਲਾਉਣ ਚੱਲਿਆ ਤਾਂ ਮੈਂ ਤਾਂ।
ਜਵੀ ਨੂੰ 10 ਵਜੇ ਲਾਈਟ ਆਉਣੀ।
ਲਾਈਟ 10 ਵਜੇ ਆਉਣੀ ਆ।
10 ਵਜੇ ਆਉਣੀ ਆ, ਹੁਣ ਜਾ ਕੇ ਅਸੀਂ ਖਾਦ ਸਵਾਰਨੀ।
ਉਹਦਾ ਵੀ ਕੋਈ ਭਰੋਸਾ ਨਹੀਂ ਹੈਗਾ, ਲਾਈਟ ਦਾ ਵੀ, 10 ਦਾ ਵੀ ਭਰੋਸਾ ਨਹੀਂ।
ਬੇਲ ਜੀ ਪੱਟ ਦੇਣੀ।
ਉਹ ਬੇਲ ਕੁਛ ਨਹੀਂ ਕਹਿੰਦੀ, ਹੁਣ ਤਾਂ ਗਈ ਏ, ਸਮਝ ਲੈ ਕੰਮ।
ਕਹਿੰਦੀ ਮੈਂ ਕਹਿੰਦਾ ਸਪਰੇਅ ਜਾਂ ਮਾਰਦੇ ਆ ਚੀ ਪਰ।
ਦਵਾਈ ਪਾ ਮਾਰਦੇ ਆ, ਉਹ ਕਿਤੇ ਨਹੀਂ ਹੈਗੀ। ਸਪਰੇਅ ਮਾਰ ਦਿੰਦੇ ਇਹਦੇ ਪਰ, ਇਹ ਹੁਣ ਨਹੀਂ ਗਾਹਾਂ ਫੈਲਣੀ।
ਸੂਤੀ ਹੋਊਗਾ, ਨਹੀਂ।
ਹੁਣ ਤਾਂ ਪਰਚੀ ਆ ਗਈ, ਵਿੱਚੇ ਵੱਜ ਜਾਣਾ
ਵਿੱਚੇ ਵੱਜਣਾ ਇਹਨੂੰ।
ਵਿੱਚੇ ਵੱਜ ਜਾਣਾ।
ਆ ਤਾਂ ਹੀ ਵੱਢਿਆ ਉਰੇ ਤੇ, ਉਰੇ ਨੂੰ ਗੰਨਾ ਕੱਢਣਾ ਹਲੇ ਪਹਿਲਾਂ ਪਹਿਲਾਂ। ਇੱਥੇ ਤੇ ਆਹ ਚੱਕ ਕੇ ਮਹਾਂ ਆ ਖੇਤ, ਆਹ ਖੇਤ ਚੱਕ ਕੇ ਆ ਸਿੱਧਾ।
ਇੱਕ ਪੈਰ ਰੂਟਾਵੀਟਰ ਆਉਣਾ ਇੱਕ ਦਿਨ ਫਿਰ।
ਕਾਹਦੇ?
ਦੱਸਤਾ ਨਹੀਂ ਸਵਾਰਨਾ।
ਉਹ ਤਾਂ ਸਵਾਰ ਦੂੰਗੇ।
ਸਿਰ ਸਿਰ ਤੱਕ ਆਪਾਂ ਰੂਟਾਵੀਟਰ ਮਾਰਦੇ ਇੱਕ ਵਾਰ।
ਐ ਨੂੰ ਚੱਕ ਦੀ ਆ ਖੱਤੀ ਨੂੰ, ਐ ਨੂੰ ਚੱਕ ਕੇ ਉੱਪਰਲਾ ਚੱਕ ਕੇ 85 ਸਾਰਾ ਹੀ। ਵੀ ਤੇ ਮੈਂ ਕਣਕ ਬੀਜਦੀ ਆ, ਬਾਕੀ ਗਾਹਾਂ ਪਰਾਂ ਮੱਕੀ ਕਰ ਦੂੰਗੇ ਪੱਟ। ਪੱਟ ਹੋਣਾ ਨਾ ਇੱਥੋਂ ਗੰਨਾ, ਠੀਕ ਨੀ?
ਪਕਾਊ ਮੱਕੀ।
ਚੱਲੇ ਤਾਂ ਸਹੀ ਹੈ, ਜਾਂ ਕਣਕ ਦਿੰਦੇ ਆ ਅੱਗ ਉੱਗ।
ਦਊਂਗੇ ਅੱਗ। ਹਰਿਆਣੇ ਦਾ ਰੇਟ ਵਧਾਤਾ, ਪਰ ਤਾਂ ਭਗਵੰਤ ਮਾਨ ਥਾਪੀਆਂ ਮਾਰਦਾ ਤਾ। ਹਰਿਆਣੇ ਦਾ ਰੇਟ ਵਧਾਤਾ ਇੱਥੋਂ ਗੰਨੇ ਦਾ।
ਵਧਾਇਆ?
ਉਹਨੇ ਤਾਂ ਕਰਤਾ 315 ਰੁਪਏ। ਇਹਨੂੰ ਹੁਣ 416 ਕਰਤਾ ਉਹਨੇ।
416। 315।
416 ਕਰਤਾ ਉਹਨੇ।
ਇਹਨੇ
ਇਹਨੇ ਨਹੀਂ ਹਲੇ ਪੰਜੀ ਪਾਈ। ਇਹਨੂੰ ਹੁਣ 425 ਕਰਨਾ ਚਾਹੀਦਾ।
450।
ਆ 450।
ਨਾ, 421 ਕਰ ਦੇਵੇ ਚੱਲ।
ਨਹੀਂ, ਨਹੀਂ, 450 ਚਾਹੀਦਾ ਤਾਂ ਹੀ ਆ ਫਿਰ।
451।
ਉਲਝਿਆ ਹੋਇਆ।
ਹਾਂ।
ਔਰ ਤੁਹਾਡੀ ਕੀ ਮੰਨਣੀ, ਮਰਜ਼ੀ ਬੋਲੀ ਹੋਰ।
ਵੋਟਾਂ ਵਿੱਚ।
ਕਿੱਧਰ ਹੈ?
ਉਹ ਤਰਨ ਤਾਰਨ ਕਿੰਨੀ।
ਜੇ ਵੋਟਾਂ ਵੀ ਤਾਂ ਹੀ ਪੈਣੇ, ਜੇ ਰੇਟ ਵਧਾਉਂਗੇ ਗੰਨੇ ਦਾ।
ਆਹ ਤਾਂ ਆਉਂਦਾ ਨਹੀਂ ਇਹਨੂੰ। ਕਰ ਦੇਣਾ, ਹੌਲੀ ਹੌਲੀ ਕਰ ਦੇਣਾ।
ਬਸ ਵਧਣਾ ਚਾਹੀਦਾ ਬਾਈ, ਵਧਣਾ ਚਾਹੀਦਾ। ਇਹਦਾ ਹੀ ਵਧਾ ਲੈਣਾ, ਧਾਨਾਂ ਦਾ ਘਾਟਾ ਪਾਤਾ ਬਹੁਤ ਇੱਥੋਂ ਪੰਜਾਬ ਸਰਕਾਰ ਨੂੰ। ਬਹੁਤ ਘਾਟਾ ਪਿਆ, ਜ਼ਿਮੀਂਦਾਰਾਂ ਦਾ ਪਿਆ, ਇਹ ਸਰਕਾਰਾਂ ਨੂੰ ਵੀ ਗੈਲੇ ਘਾਟਾ ਪੈਂਦਾ।
ਪਿਛਲੀ ਵਾਰ ਫਿਰ ਉਹਦਾ ਉਹ ਵੀ ਹਿਸਾਬ ਬਰਾਬਰ ਹੋਇਆ।
ਤਾਂ ਕਹਿੰਦੀ ਅਸੀਂ ਪੂਰਾ ਕਰਤੀ ਜੀਰੀ।
ਕਿੱਥੇ ਕਰਤੀ ਪੂਰੀ?
ਘਾਟਾ ਪੈ ਗਿਆ।
ਲੈ, ਅੱਧ ਬਸ ਹੋਈ ਐ।
ਉਧਰ ਪੱਤਰਕਾਰ ਕਹਿੰਦੇ ਆ 20 ਕੁਇੰਟਲ ਦੀ ਔਸਤ ਆਈ ਆ, 5 ਜਾਂ 50,000 ਪਤਾ ਨਹੀਂ ਕਿੰਨਾ
ਮੈਂ ਗੈਸ ਲਾਇਆ ਤਾ, ਮੈਂ ਦੇਖ ਪਹਿਲਾਂ ਦੱਸਤਾ ਤਾ ਗੈਸ ਲਾ ਕੇ, ਮਹਾ ਜੀਰੀ ਇੰਨੀ ਘਟੂਗੀ। ਮੈਂ ਕਿਹਾ ਤਾ ਵੀ ਜਿੰਨੀ ਪਾਰ ਹੋਈ ਤੀ, ਉਹਦੇ ਨਾਲੋਂ ਵੀ ਅੱਧ ਬੰਦ ਨਹੀਂ ਆਉਂਦੀ, ਅੱਧ ਤੇ ਉੱਪਰ ਰਹੂਗੀ।
ਅੱਧ ਅੱਧ ਹੋਈ ਆ।
ਵੀ ਜਾਣੀ ਕਿ ਪੌਣੇ ਕੁ ਦਾ ਫਰਕ ਪੈ ਜੂ ਰੁਪਈਏ ਮਤੇ। ਉਹ 60 ਕੁ ਸੂਈ ਖੜ ਗਈ, 40% ਘਟ ਗਈ।
ਆ ਤੂੰ ਮੈਂ ਤਾਂ ਕਹਿ ਰਹੇ ਆ, ਕਾਗਜ਼ਾਂ 'ਚ ਤਾਂ ਪੂਰੀ ਕਰਨੀ ਆ। ਹਾਂ। ਬਾਹਰ ਤੇ ਵੀ ਜੀਰੀ ਲਿਆ ਕੇ ਪੰਜਾਬ 'ਚ ਛੱਡਦੇ ਆ।
ਕਾਗਜ਼ਾਂ ਦਾ ਬਹੁਤ ਕੁਛ ਆ।
ਉਹ ਪੰਜਾਬ ਨੇ ਪੂਰੀ ਕਰਨੀ ਹੈ।
ਪੰਜਾਬ, ਉੱਥੇ ਹਰਿਆਣੇ ਬਹੁਤ ਝਾੜ ਹੈ।
ਨਾ ਝਾੜ ਹੋਵੇ।
ਉਹ ਤਾਂ ਆਪਣੀ ਰੋਕਣ ਉਹ। ਉੱਥੇ ਵੀ ਝਾੜ ਦੀ ਕੋਈ ਨਹੀਂ ਹੈ ਝਾੜ।
ਬਹੁਤ ਜੀਰੀ ਆ ਰਹੀ।
ਕੱਲ੍ਹ ਘੁੰਮ ਕੇ ਆਏ ਅਸੀਂ ਇੱਧਰ, ਹਰਿਆਣੇ 'ਚ ਘੁੰਮ ਕੇ ਆਏ ਕੱਲ੍ਹ। ਕਹਿੰਦੇ ਬਾਈ ਸਾਡੇ ਵੀ 22, 23, 15, 10 ਆਹ ਕੁਛ ਹੈ
ਆਉਂਦੀ ਆ, ਔਸਤ ਤਾਂ ਇੰਨੀ ਓ ਆ।
ਹਾਂ।
ਹੈਂ, ਉੱਥੇ ਰੇਟ ਘੱਟ ਹੈ।
ਹਰਿਆਣੇ 'ਚ ਤਾਂ ਰੇਟ ਪੂਰਾ ਏ, ਹਰਿਆਣੇ 'ਚ ਥੋੜ੍ਹਾ ਘੱਟ।
ਜੀਰੀ ਲੱਗਦੀ ਨਹੀਂ ਰੇਟ ਉੱਥੇ, ਇੱਥੇ ਪੂਰੀ ਫੁੱਲ ਜੀਰੀ ਰੇਟ ਲੱਗਦੀ।
MSP ਤੇ MSP ਉਹ ਹੈ।
ਕੱਟ ਲਾਉਂਦੇ ਆ।
ਲੈ, MSP ਪਰ ਹੈ।
ਮਾਰੀ ਜਾਂਦੇ ਆ।
ਔਰ ਆਪਾਂ ਨੂੰ ਕਿਆ ਪਤਾ, ਆਪਾਂ ਤਾਂ ਪੰਜਾਬ ਦੇ ਬੰਦੇ।
ਇੱਥੇ ਮਾੜਾ ਜਿਹਾ ਧੂੰਆਂ ਹੋ ਜਾਵੇ ਸਾਲਾ, ਇੱਥੇ ਮਾੜਾ ਜਿਹਾ ਕਿਸੇ ਨੇ ਢੇਰੀ ਨੂੰ ਅੱਗ ਲਾਤੀ, ਉਹ ਅੱਗ ਲਾਤੀ, ਉਹ ਅੱਗ ਲਾਤੀ, ਪਤਾ ਨਹੀਂ ਕਿਆ ਹੋ ਗਿਆ। ਹਰਿਆਣੇ ਕੰਨੀ ਨੂੰ ਗਏ ਸਾਲਾ, ਤੂੰ ਮੈਨੂੰ ਚੜ੍ਹਿਆ ਫਿਰਦਾ। ਉਹ ਫਿਰ ਧੂੰਆਂ ਨਹੀਂ ਜਾਂਦਾ ਉੱਥੇ।
ਹੁਣ ਸਾਡਾ ਧੂੰਆਂ, ਪੰਜਾਬ ਵਾਲਾ ਧੂੰਆਂ ਜਾਊਗਾ ਹਰਿਆਣੇ ਜਾਊਗਾ?
ਤੂੰ ਉੱਠ ਖੜੇ ਨਾ, ਚਾਹੇ ਢੇਰੀ ਨੂੰ ਅੱਗ ਲਾਈ ਵੀ, ਹਲਾ ਲਾ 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 ਹੋ ਜਾਂਦੀ ਸਾਲੀ ਜਦੇ।
ਲੋਕਾਂ ਦਾ ਫਰਕ ਬਹੁਤ ਪੈ ਗਿਆ। ਤੇ ਅੱਗ ਲਾਉਣਾ ਲੋਕ ਸਿਆਣੇ ਹੋ ਗਏ,
ਪੰਜਾਬ, ਪੰਜਾਬ ਮਾ ਤਾਂ ਬਾਈ ਅੱਗ ਜਮਾਂ ਨਹੀਂ ਲੱਗੀ ਹੈ ਪਰ।
ਉਹ ਲਾਉਂਦੇ ਹੀ ਨਹੀਂ। ਉਹ ਅਸੀਂ ਤੂੰ ਗੱਗੇ, ਤੂੰ ਹੁਣ ਤਾਂ ਗਿਆ ਨਹੀਂ ਚੱਕੀ ਕਿੰਨੀ ਨੂੰ।
ਜਮਾਂ ਨਹੀਂ ਲੱਗੀ।
ਵਿੱਚੇ ਸਾਲੇ ਝੁੰਡੇ, ਵਿੱਚੇ ਪਰਾਲੀ, ਇਹਨੂੰ ਪੁੱਛ, ਇੱਕ ਡੱਕਾ ਵੀ ਨਹੀਂ ਦਿਖਦਾ। ਹੁਣ ਕੱਲ੍ਹ ਰੌਣੀ ਉੱਪਰ ਛੱਡਿਆ ਤਾਂ ਪਾਣੀ। ਕੁਛ ਵੀ ਨਹੀਂ ਦਿਖਦਾ, ਸਾਫ਼ ਹੀ ਬਣਾਤਾ ਸੁਪਰ ਸੀਡਰ ਨੇ।
ਅਗਲਾ ਮਲਚਰ ਮਾਰਦਾ।
ਵਿੱਚੇ ਮਾਰਤਾ ਸਾਫ਼ ਤਾਂ ਅਗਲਾ ਵਿੱਚੇ
ਮੈਂ ਤਾਂ ਦੇਖਿਆ ਹੀ ਨਹੀਂ ਕਿਸੇ ਨੇ ਅੱਗ ਲਾਈ ਹੋਈ।
ਹੁਣ ਨਹੀਂ ਲਾਉਂਦਾ ਕੋਈ ਅੱਗ।
ਵੀ ਸਾਰੇ ਕੋਈ ਮਲਚਰ
ਉਹ ਬਦਨਾਮ ਕਰਨਾ ਪੰਜਾਬ ਨੂੰ ਕਰੀ ਜਾਣ, ਸਿੱਧੀ ਗੱਲ ਹੈ।
ਸਿੱਧਾ ਹੀ ਵਿੱਚ ਰੌਣੀ ਕਰ।
ਠੀਕ ਨਹੀਂ ਗੱਲ?
ਐਤਕੀ ਤਾਂ ਕੋਈ ਕਹਿ ਨਹੀਂ ਸਕਦਾ।
ਹਾਂ।
1% ਅੱਗ ਨਹੀਂ, 1%।
ਉਹੀ ਤੈਨੂੰ ਦੱਸਦਾ ਹੈ।
ਲੱਗੀ ਨਹੀਂ ਅੱਗ ਆਪਣੇ।
100 ਕਿੱਲੇ ਜੇ 100% ਚੋਂ ਲਾਉਣਾ ਹੋਵੇ ਤਾਂ 100%, 100% ਹੀ ਆ, ਅੱਗ ਹੈ ਉਹ ਨਹੀਂ।
ਹੈ ਨਹੀਂ।
ਜਮਾ ਅੱਗ ਨਹੀਂ ਹੈਗੀ।
ਪੰਡਾਂ ਬੰਨ੍ਹ ਲਿਆ ਕੁਛ, ਕੁਛ ਲੋਕ ਪੰਡਾਂ ਵੀ ਨਹੀਂ ਬਣਾਉਂਦੇ, ਕਹਿੰਦੇ ਇੱਥੇ।
ਅੱਜ ਕੱਲ੍ਹ ਤਾਂ ਲੋਕਾਂ ਨੇ SMS ਲਵਾ ਕੇ ਵਿੱਚੇ ਕੰਮ ਕਰਤਾ।
ਮਸ਼ੀਨਰੀ ਹੋਈ ਆ ਗਈ ਸਾਲੀ, ਹੁਣ ਵਿੱਚੇ ਖਤਮ ਕਰ ਦੋ ਕਹਿੰਦੇ ਸਾਰਾ ਕੁਛ। ਅਸੀਂ ਵਿੱਚੇ ਕਰਿਆ ਖਤਮ।
ਜੇ ਹੁਣ ਵੀ ਧੂੰਆਂ ਗਿਆ ਦਿੱਲੀ, ਫੇਰ ਔਖਾ ਇਹਨਾਂ ਦਾ।
ਉਹੀ ਤਾਂ ਸਾਲਾ ਪਤਾ ਨਹੀਂ ਲੱਗਦਾ ਵੀ ਧੂੰਆਂ ਜਾਂਦਾ ਕਿੱਥੇ ਤੇ ਸਾਨੂੰ ਤਾਂ ਹੀ ਨਹੀਂ।
ਉਹ ਤਾਂ ਬਸ ਨਾਂ ਆ ਪੰਜਾਬ ਦਾ।
ਹੈਂ?
ਨਾਂ ਆ ਪੰਜਾਬ ਦਾ।
ਹਾਂ।
ਪਾਕਿਸਤਾਨ ਕਹਿੰਦਾ ਸਾਡੇ ਧੂੰਆਂ ਪੰਜਾਬ ਆਉਂਦਾ।
ਹਾਂ।
ਇਹ ਕਹਿੰਦਾ ਸਾਡੇ ਆਉਂਦਾ। ਹਾਂ, ਸਾਡਾ ਧੂੰਆਂ ਸਾਡੇ ਦੇਸ਼ ਫਿਰ ਘੁੰਮੀ ਜਾਂਦਾ।
ਹੋਰ?
ਇਹਨੂੰ ਪੈਂਦੀ
ਉਹ ਇਹਦਾ ਉਹੀ ਕੰਮ ਹੋਇਆ ਵਾ, ਕਹਿੰਦਾ ਮਿੱਤਰਾਂ ਦਾ ਨਾਂ ਚੱਲਦਾ ਬਸ, ਉਹ ਕੰਮ ਪੰਜਾਬ ਦਾ ਨਾਂ ਚੱਲਦਾ ਵੀ ਇਹਨੂੰ ਸਾਲੇ ਨੂੰ ਪੂਰਾ ਠੋਕ ਕੇ ਰੱਖੋ ਇਹਨੂੰ, ਵੀ ਨਹੀਂ ਅੱਗ ਲਾਈ ਆ ਬਸ, ਉਹ ਕੰਮ ਹੈ। ਹੈਂ?
ਅੱਗ ਤਾਂ ਆਪਣੇ ਲੱਗੀ ਨਹੀਂ।
ਲੱਗੀ ਨਹੀਂ ਅੱਗ ਜਮਾਂ ਹੀ।
ਜਮਾਂ ਵੀ ਨਹੀਂ, 1% ਅੱਗ ਨਹੀਂ ਯਾਰ। ਆਪਾਂ ਦੇਖਦੇ ਅੱਗੇ, ਅੱਗੇ ਨਹੀਂ ਆਪਾਂ ਕਹਿੰਦੇ ਭਾਈ ਵੀ ਚਲੋ ਲੱਗੀ ਆ, ਟਾਮੀ ਟਾਮੀ ਲੱਗੀ ਆ।
ਕੁਛ ਅੱਗ ਤੇਰੀ ਆਹ ਗੁੱਜਰ ਗਾਜਰ ਚੱਕ ਲੈ ਗਏ, ਕੁਛ ਵਿੱਚੇ ਰਗੜ।
ਮਿਲਦੀ ਤਾਂ ਹੈ ਨਹੀਂ ਯਾਰ, ਉਹ
ਐਤਕੀ ਤਾਂ ਗੁੱਜਰ ਮਿੰਨਤਾਂ ਕਰਦੇ ਆ ਬਾਈ ਅੱਗ ਬਈ ਤੁਸੀਂ ਸਾਨੂੰ
ਉਹ ਲੇਟ ਹੋਈ ਜਾਂਦਾ ਚੱਕਣੇ ਨੂੰ। ਜ਼ਿਮੀਂਦਾਰ ਕਹਿੰਦਾ ਮੈਂ ਲੇਟ ਨਹੀਂ ਹੋਣਾ, ਮੈਂ ਤਾਂ ਆਪਣੀ ਕਣਕ ਬੀਜਣੀ ਹੈ। ਉਹ ਵਿੱਚੇ ਵਾਹੁਣ ਲੱਗ ਗਏ SMS ਲਵਾ ਕੇ। ਠੀਕ ਨਹੀਂ? ਗੁੱਜਰ ਹੁੰਦੇ ਆ ਲੇਟ, ਚੱਕ ਵੀ ਕਿੰਨੀ ਕੁ ਲਾਉਂਗੇ? ਉਹ ਕਹਿੰਦੇ ਸਾਡੇ ਪਾ ਪਰਾਲੀ ਨਹੀਂ ਪੂਰੀ ਹੁੰਦੀ। ਕਹਿੰਦੇ ਅਸੀਂ ਜਿਹਦੀ ਪਹਿਲਾਂ ਵੱਢੀ ਉਹਦੀ ਚੱਕਣੀ ਅਸੀਂ। ਉਹ ਚੱਲ ਛੱਡ ਤਾਂ ਗੱਲਾਂ ਹੁਣ, ਇਹਨੂੰ ਬਿਮਾਰੀ ਨਹੀਂ ਹੈਗੀ ਗੰਨੇ ਨੂੰ। ਸਪਰੇਹਾਂ ਦਾ ਬਹੁਤ ਫਰਕ ਹੈ।
ਉਹ ਗੰਨਾ ਤਕੜਾ ਸਾਲਾ।
ਗੰਨਾ ਬਹੁਤ ਤਕੜਾ ਹੈ ਇਹਦਾ, ਥੋੜਾ ਟੇਢਾ ਹੋ ਗਿਆ। ਤੂੰ ਕੱਦ ਤਾਂ ਦੇਖ ਗੰਨੇ ਦਾ ਫੇਰ। ਉਹ ਖੜਾ ਇੱਕ ਸਿੱਧਾ ਦੇਖ ਕਿੱਥੇ ਪਿਆ।
ਗੰਨਾ ਤਕੜਾ ਤੇਰਾ।
ਹੈਂ?
ਗੰਨੇ ਦਾ।
ਇੱਕ ਗੱਲ ਆ ਬਈ ਵੀਰ, ਬੀਜ ਵਾਲਾ ਗੰਨਾ ਨਹੀਂ ਹੈਗਾ ਇਹ।
ਹਾਂ, ਕਿਆ ਹੋ ਗਿਆ ਇਹਨੂੰ?
ਹੈਂ?
ਭਾਰੀ ਗੰਨਾ।
ਪੋਰੀ ਲੰਬੀ ਹੈ।
ਬੀਜ ਵਾਲਾ ਗੰਨਾ ਨਹੀਂ।
ਪੋਰੀ ਲੰਬੀ ਹੈ।
ਪਤਾ ਕੀ ਗੱਲ?
ਹਾਂ।
ਮੋਟਾ ਹੈ ਜ਼ਿਆਦਾ, ਇੱਕ ਵਿੰਗਾ ਟੇਢਾ ਬਹੁਤ ਆ। ਆਹ ਦੇਖ ਤਾਂ ਕਿੰਨੇ ਵਾਲ ਆ ਇਹਦੇ ਵਿੱਚ, ਲੈ।
ਵਾਲ ਤਾਂ ਹੁਣ ਗਿਰ ਕੇ ਪੈਣੇ ਹੀ ਪੈਣੇ ਐ।
ਵਾਲ ਬਹੁਤ ਆ।
ਤੂੰ ਐਂ ਦੱਸ ਵੀ ਬਿਮਾਰੀ ਤਾਂ ਨਹੀਂ ਹੈਗੀ?
ਬਿਮਾਰੀ ਦਾ ਮਾੜੀ ਮੋਟੀ ਚੱਲ ਤਾਂ ਜਿਹੜਾ ਵਿੱਚ
ਇਹ ਉਹ ਨਹੀਂ, ਇੱਥੇ ਤੇ ਪਤਾ ਲੱਗ ਜਾਂਦਾ, ਜੜ ਤੇ, ਜੜ ਤੇ ਪਤਾ ਲੱਗ ਜਾਂਦਾ ਇੱਥੇ ਤੇ, ਇੱਥੇ ਕੀੜਾ ਹੁੰਦਾ।
ਆ ਦੇਖ ਜਿੱਕਣਾ ਨਾ ਆ।
ਉਹ ਹੁਣ ਗਿਰ ਗਿਆ, ਹੁਣ ਇਹਨੂੰ ਕਿਆ ਕਰੀਏ?
ਇਹ ਹੁਣ ਇੱਕਣਾ ਜਿਹੜਾ ਗਿਰ ਗਿਆ, ਉਹ ਫੁੱਟਿਆ ਆ ਗੰਨਾ।
ਉਹਨੂੰ, ਇਹਨੂੰ ਫਿਰ ਉਰੇ
ਜਿੰਨਾ ਮਧਰਾ ਗੰਨਾ ਰਹੂਗਾ, ਓਨਾ ਗੰਨਾ ਬਹੁਤ ਵਧੀਆ।
ਉਹ ਤਾਂ ਹੈਗਾ ਐ, ਯਾਨੀ ਸਾਡੇ ਤਾਂ ਹੱਕ
ਮਧਰਾ ਗੰਨਾ ਫਿਰ ਵੀ ਝਾੜ ਦੇਣਾ ਗੰਨੇ ਨੇ।
ਇਹਦੇ ਹੱਕ 'ਚ ਨਹੀਂ ਹੈਗਾ ਮੋਟਾ ਗੰਨਾ, ਸਾਡੇ ਹੱਕ 'ਚ ਤਾਂ ਹੈਗਾ।
ਦੁਨੀਆ ਇਹ ਵੀ ਇੱਕ ਗੰਨਾ ਫੜ ਲਾ, ਉਹ ਗੰਨੇ ਤਿੰਨ ਨਿਕਲੇ ਹੋਣੇ ਵਿੱਚ ਤੇ।
ਆਹ ਵੇਖ ਲੈ, ਗੱਲ ਤਾਂ ਠੀਕ ਆ, ਤਾਂ ਭਰੀ ਲੋਟ ਆਉਂਦਾ। ਇੱਕ ਸਾਲੀ ਇਹਦੀ ਅੱਖ ਦੂਰ ਆ ਬਹੁਤ, ਇਹਦੀ ਪੌਰੀ ਹੁੰਦੀ ਲੰਬੀ। ਲੈ ਦੇਖੀ। ਲੈ ਗਿੱਠ ਹੈ ਪੂਰਾ।
ਪੂਰੀ ਤਾਂ ਬਹੁਤ
ਪੂਰਾ ਗਿੱਠ ਹੈ। ਗਿੱਠ ਗਿੱਠ ਪਰ ਇਹਦੀ ਅੱਖ ਹੈ। ਦੂਏ ਗੰਨੇ ਜਿਹੜਾ ਮੰਧਰਾ ਗੰਨਾ ਹੁੰਦਾ, ਉਹਦੀ ਅੱਖ ਹੁੰਦੀ ਨੇੜੇ। ਜਿਹੜਾ ਗੰਨਾ ਮੱਲਿਆ ਹੋਇਆ ਨਾ, ਇਹਦੀ ਅੱਖ ਦੂਰ ਹੋਈ ਜਾਣੀ ਹੁੰਦੀ। ਇਹਦੀ ਹੋ ਦੂਰ ਹੈ। ਚੱਲ।
ਜਾ ਜਾ ਗੱਲਾਂ ਮਾਰੀ ਨਾ, ਇਹਦੇ ਪਾਣੀ ਕਢਾ ਦੀ ਉੱਪਰ।
ਇੱਧਰ ਪਾਣੀ ਨਹੀਂ ਆਉਂਦਾ, ਤਾਂ ਹੀ ਤਾਂ ਆਇਆ ਮੈਂ। ਮੈਂ ਕਿਹਾ ਇੱਧਰ ਨਾ ਪਾਣੀ ਆ ਜਾਵੇ, ਇੱਧਰ ਨੂੰ ਪਰਾਂ ਨੂੰ ਛੱਡ ਦੇਣਾ ਮੈਂ।
ਆ ਵੀ ਸਫਾਈ ਹੋਣੀ ਲਾਗ ਲਾਗ।
ਬੰਦੇ ਸੱਦ ਲਏ ਭਾਈ।
ਬੰਦਿਆਂ ਬਿਨਾਂ ਸਰਦਾ ਨਹੀਂ। ਪਹਿਲਾਂ ਇਹ ਵਿਚਾਰਾ ਉਲਝਿਆ ਹੋਇਆ ਤਾਂ ਇੱਧਰ ਦੀਵਾਲੀ ਕਰਕੇ ਆ ਲਾਈਟਾਂ ਜੀਆਂ ਲੈ ਗਿਆ ਤਾਂ ਬਲਦੀਆਂ ਨਹੀਂ ਤੀਆਂ। ਇਹ ਸਾਲੀਆਂ ਲਾਈਟਾਂ ਨੇ ਉਲਝਾਈ ਹੋਏ ਆ, ਹੁਣ ਬਲਦੀਆਂ, ਹੁਣ ਹੋਰ ਪਤਾ ਨਹੀਂ ਕਿਹੜਾ ਫੰਕਸ਼ਨ ਨਹੀਂ ਚੱਲਦਾ।
ਹੁਣ ਚੱਲ ਪਈਆਂ, ਐਨ ਪ੍ਰੋਪਰ ਚੈੱਕ ਕਰਕੇ ਲੈ ਕੇ ਆਏ ਆ। ਰਿਲੇ ਵੀ ਲਾ
ਹੁਣ ਉਰੇ ਇੰਡੀਕੇਟਰ ਨਹੀਂ ਬਲਦਾ, ਰਿਲੇ ਲਾਤੀ ਟਰੈਕਟਰ ਨੂੰ। ਇਹਨਾਂ ਨੇ ਉਲਝਾਏ ਪਏ ਲਾਈਟਾਂ ਨੇ, ਲੋਟੇ ਨਹੀਂ ਆਉਂਦੀਆਂ ਹੈਗੀਆਂ।
ਕੱਲੀਆਂ ਇਹੀ ਆ, ਬਾਕੀ ਸਾਰੀਆਂ ਓਕੇ ਆ।
ਬਾਕੀ ਸਾਰਾ ਪ੍ਰੋਜੈਕਟ ਸਹੀ ਚੱਲਦਾ ਏ। ਇਹੀ ਲਾਈਟਾਂ ਨਹੀਂ ਚੱਲਦੀਆਂ, ਹੁਣ ਦੇਖਦੇ ਆ ਬਾਕੀ। ਮੈਂ ਇੰਨੇ ਠੰਡੇ ਜੇ ਹੋ ਲੋ, ਠੰਡਾ ਠੰਡਾ ਪੀ ਲੋ। ਵੀ ਠੰਡਾ ਜੇ ਨਾਲੇ ਆ ਲਾਈਟਾਂ ਪਈਆਂ ਰਹੂਗੀਆਂ ਹਲੇ ਨਾ ਜੋ ਸਾਲੀਆਂ ਚ। ਹੁਣ ਤਾਂ ਉਹ ਤੇਰੀ ਗੱਲ ਸੱਚੀ ਹੋ ਗਈ, ਜਿਹੜੇ ਤੂੰ ਉਦਣ ਕਹਿੰਦਾ ਤਾਂ ਮੈਂ ਕਹਿੰਦਾ ਤੈਨੂੰ ਅੱਗੇ ਪਿੱਛੇ ਚੱਲਦੇ ਲਾਟੂ ਜੇ। ਉਹ ਬੰਦ ਕਰੇ ਤੇ 5-10 ਸਕਿੰਟ ਬਾਅਦ ਬਰਾਬਰ ਹੋ ਗਏ।
ਬਰਾਬਰ ਹੋ ਜਾਂਦੇ ਆ। ਬਰਾਬਰ ਹੋ ਜਾਂਦੇ ਆ। ਉਹ ਟਾਈਮ ਬਾਅਦ ਹੁੰਦੇ ਆ ਨਾ ਉਹ।
ਮੈਨੂੰ ਤਾਂ ਐਂ ਹੋਈ ਗਿਆ, ਮੈਂ ਉਹਨਾਂ ਨੇ ਤਾਰਾਂ ਹੀ ਗਲਤ ਲਾਤੀ ਕਿਤੇ।
ਨਾ, ਤਾਰਾਂ ਠੀਕ ਨਹੀਂ।
ਲਾਈਟਾਂ ਸੋਹਣੀਆਂ ਬਹੁਤ ਐ, ਸਾਈਡ ਪਰ ਲੱਗਦੀਆਂ ਵੀ ਬਹੁਤ ਸੋਹਣੀਆਂ ਲੱਗੀਆਂ ਹੋਈਆਂ।
ਬਲਦੀ ਕਿੱਦਾਂ?
ਹਨਾ, ਲੋਟ ਹੀ ਨਹੀਂ ਆਉਂਦਾ, ਫੰਕਸ਼ਨ ਹੀ ਨਹੀਂ ਲੋਟ।
ਇਹ ਟਰਾਲੇ ਪਰ ਲਾਉਂਦੀ ਆ?
ਟਰਾਲੇ ਪਰ।
ਟਰਾਲੇ 'ਤੇ ਲੱਗੀਆਂ ਵਧੀਆ।
ਬਲੀਆਂ ਨਹੀਂ ਫੋਨ ਵੀ ਇਹ? ਬਲੀਆਂ ਨਹੀਂ ਪਰ?
ਬਲਦੀਆਂ ਤਾਂ ਹੈਗੀਆਂ ਏ।
ਦਿੱਕਤ ਕੀ?
ਕਰੰਟ ਵੀ ਆਉਂਦਾ, ਸਾਰਾ ਕੁਝ ਆਉਂਦਾ, ਉਹੀ ਤਾਂ ਸਮਝ ਨਹੀਂ ਆਉਂਦੀ ਵੀ ਦਿੱਕਤ ਕਿਆ ਏ।
ਬੈਰਿੰਗ
ਤੇ ਕਹਿੰਦਾ ਸਾਰੀ ਬੈਰਿੰਗ 'ਚ ਕਰੰਟ ਆਉਂਦਾ, ਸਾਰਾ ਕੁਝ ਚੈੱਕ ਕਰ ਲਿਆ ਚੱਲਦੀਆਂ ਲਾਈਟਾਂ ਊਂ ਬਲਦੀਆਂ ਵਿੱਚ ਉਰੇ, ਉਰੇ ਵੀ ਬਲਦੀਆਂ।
ਚੈੱਕ ਕਰਕੇ ਲੈ ਗਏ, ਲਾਈਟਾਂ ਵੀ ਚੈੱਕ।
ਬਸ ਐਂ ਨਹੀਂ ਸਮਝ ਲੱਗਦੀ, ਬਾਅਦ ਮੈਂ ਜਦ ਇੰਡੀਕੇਟਰ ਲਾਉਂਦੇ, ਇੰਡੀਕੇਟਰ ਨਹੀਂ ਚੱਲਦਾ, ਇੱਕ ਦੀ ਪਾਰਕਿੰਗ ਨਹੀਂ ਚੱਲਦੀ।
ਬਾਹਰ ਚੱਲਦਾ ਸਾਰਾ ਕੁਝ।
ਬਾਕੀ ਬਾਹਰ ਸਾਰਾ ਕੁਝ ਚੱਲਦਾ ਏ, ਬੈਟਰੀ ਪਰ ਸਾਰਾ ਕੁਝ ਚੱਲਦਾ ਏ। ਜੇ ਸਿੱਧੀਆਂ ਚਲਾਉਂਦੇ, ਉੱਥੇ ਜਾ ਕੇ ਚੱਲਦਾ ਨਹੀਂ। ਜੇ ਉੱਥੇ ਕਰੰਟ ਚੈੱਕ ਕਰਦੇ, ਕਰੰਟ ਸਹੀ ਜਾਂਦਾ ਏ। ਕਹਿੰਦੇ ਕਰੰਟ ਘੱਟ ਜਾਂਦਾ ਹੋਊਗਾ, ਰਿਲੇ ਲਾਤੀ। ਰਿਲੇ ਨਾਲ ਹੁਣ ਲਾਈਟਾਂ ਦਾ ਚਾਲੂ ਤਾਂ ਫਾਇਦਾ ਇਹ ਆ ਵੀ ਨਹੀਂ ਡਿਮ ਬਲੂਗੀਆਂ।
ਉਹ ਵੀ ਚੱਲ ਪਈਆਂ, ਆਹ ਵੀ ਚੱਲ ਪਈਆਂ, ਆਹ ਚੱਲ ਪਈਆਂ। ਲੋਹ ਵਾਲਾ ਬੀਮ ਚੱਲ ਪਿਆ। ਇੰਡੀਕੇਟਰ ਨਾਲ ਬ੍ਰੇਕ ਚੱਲੀ।
ਇੰਡੀਕੇਟਰ ਉਹ ਚੱਲਦਾ।
ਪਤਾ ਨਹੀਂ ਕਿਆ ਵਿੱਚ ਹੈ ਵੀ ਕੁਛ ਨਹੀਂ, ਖੋਲ ਕੇ ਵੀ ਦੇਖ ਲਈਆਂ, ਪਤਾ ਹੀ ਨਹੀਂ ਲੱਗਦਾ ਹੈਗਾ। ਮੈਂ ਤੂੰ ਹਲੇ ਦਿਮਾਗ ਲਾ ਠੰਡਾ ਜਿਹਾ ਕਰਕੇ ਆਇਆ।
ਪਾਣੀ ਲੈ ਜੀ ਜਵੀ ਨੂੰ।
ਜਵੀ ਨੂੰ ਚਲਾਈ ਵੀ ਤੀ ਮੋਟਰ ਅੱਜ।
ਕਿੰਨੇ ਕਿਆਰੇ ਭਰੇ?
ਦੋ ਕਿਆਰੇ ਭਰੇ ਆ।
ਮੂਹਰਲੇ?
ਹੂੰ, ਲਾਈਟ ਭੱਜ ਗਈ, ਹਾਂ।
ਕੱਲ ਫੇਰ ਆਊਗੀ, ਹਾਂ।
ਕੱਲ ਨੂੰ ਆਊਗੀ ਲਾਈਟ।
ਲੱਗੂ 2 ਦਿਨ ਫਿਰ।
ਹੈਂ?
2 ਦਿਨ ਲੱਗੂਗੇ ਹਲੇ।
ਹਲੇ ਤਾਂ 4 ਦਿਨ ਲੱਗੂਗੇ, ਦੋ ਕਿੱਥੇ। ਜਵੀ ਪਾਣੀ ਮੰਗਦੀ ਆ, ਲੇਟ ਹੋ ਗਿਆ ਥੋੜਾ ਜਿਹਾ ਪਾਣੀ।
ਯੂਰੀਆ ਪਾਤਾ?
ਕੁਝ ਨਹੀਂ ਪਾਇਆ ਹੈਗਾ।
ਯੂਰੀਆ ਪਾ ਕੇ ਲਾਉਣਾ।
ਬਾਅਦ ਚੋਂ ਪਾਉਣਾ ਬਾਪੂ ਕਹਿੰਦਾ, ਪਹਿਲਾਂ ਨਹੀਂ ਪਾਉਣਾ ਹੈਗਾ।
ਛਿੱਟਾ ਲਾ ਕੇ ਲਾਉਣਾ ਤਾਂ ਪਾਣੀ ਬਾਅਦ ਚ।
ਨਹੀਂ।
ਛਿੱਟਾ ਲਾਉਣਾ ਤਾਂ ਨਾ ਇੱਕ ਵਾਰ।
ਛਿੱਟਾ ਨਹੀਂ ਲਾਉਣਾ ਹੈਗਾ।
ਫਿਰ
ਨਹੀਂ, ਨਹੀਂ ਗੱਗੇ।
ਬਾਅਦ ਚ ਲਾਈ ਛਿੱਟਾ ਚੱਲ।
ਅੱਗੇ ਮੈਂ ਲਾ ਕੇ ਦੇਖ ਲਿਆ ਕਣਕ 'ਚ, ਬਣਦੀ ਨਹੀਂ ਗੱਲ।
ਇੱਕ ਬਾਅਦ ਚ ਲਾ ਕੇ ਦੇਖਦੇ।
ਆ ਗਿਆ ਬਾਪੂ? ਬਾਪੂ ਗਿਆ ਹੋਇਆ ਤਾਂ ਰਿਸ਼ਤੇਦਾਰੀ 'ਚ ਅੱਜ ਸਵੇਰ ਦਾ। ਅੱਜ ਮੇਰੀ ਭੂਤਨੀ ਭੁੱਲੀ ਵੀ।
ਪਾਣੀ ਲਾ ਕੇ ਹੁਣ ਜਦੋਂ ਉਹ ਆ ਗਿਆ, ਬੱਤ ਆ ਗਿਆ, ਫੇਰ ਛਿੱਟਾ ਲਾ ਦੇ।
ਆ ਗਿਆ, ਹੋ ਗਿਆ ਟਾਈਮ। ਸਹੁਰੇ ਗਿਆ ਵਾ ਤਾਂ ਅੱਜ ਲੇਟ ਹੋ ਗਿਆ।
ਸਹੁਰੇ ਗਿਆ ਸੀ ਸਾਲ ਬਾਅਦ। ਮੈਂ ਕਿਹਾ ਸਾਲ ਦੇ ਉੱਪਰ ਹੋ ਗਿਆ ਹੋਣਾ।
ਮਿਲਿਆ ਏ।
ਮਿਲਿਆ ਆ। ਹੁਣ ਦਿਨ ਹੀ ਛੋਟੇ ਆ, ਕਿਆ ਕਰੀਏ?
ਦਿਨ ਬਹੁਤ ਛੋਟੇ ਆ।
ਹੈ ਕਿ ਨਹੀਂ? ਦਿਨ ਹੀ ਛੋਟੇ ਆ ਹੁਣ। 12 ਵਜੇ ਤਾਂ ਹੋਰ ਵੱਜ ਗਏ, 12 ਤਾਂ ਨਿਕਲਦੇ ਸਾਨੂੰ।
ਅੱਜ ਸਵੇਰੇ, ਦੁਪਹਿਰੇ ਗਏ ਹੁਣ।
ਦੁਪਹਿਰੇ। 12:30 ਸਿਰੇ ਪੁੱਜਿਆ। ਹੁਣ ਤੈਨੂੰ ਤਾਂ ਦਿਨ ਤੈਨੂੰ ਪਤਾ ਹੀ ਕਿ ਦੁਪਹਿਰੇ 1 ਵੱਜਿਆ ਨਹੀਂ, ਫਿਰ ਗਿਆ ਨਹੀਂ ਬਸ।
ਗਿਆ ਨਹੀਂ।
ਹਾਂ, ਫਿਰ ਘਰ ਵੀ ਸੁੱਖ ਨਾਲ ਪੰਜ ਛੇ ਆ ਜਿਹਨਾਂ ਦੇ ਜਾ ਕੇ ਆਇਆ। ਫੈਮਿਲੀ ਬੜੀ ਆ ਹੁਣ।
ਪਹਿਲਾਂ ਜੁਆਇੰਟ ਤੇ।
ਕਬੀਲਦਾਰੀ ਵੱਧਦੀ ਵੱਧਦੀ ਵੱਧ ਗਈ। ਜੋ ਜੋ ਦੇ ਹੋਏ ਵੇ ਆ, ਹੁਣ ਹਰੇਕ ਦੇ ਘਰ ਤਾਂ ਜਾਣਾ ਹੀ ਪੈਣਾ ਹੈ। ਵੀ ਫੱਫੜ ਆਇਆ, ਵੀ ਮਿਲ ਕੇ ਨਹੀਂ ਗਿਆ। ਆਧਾ ਤੁੱਕਾ ਆਧਾ ਹੈ। ਵੀ ਭਾਈ ਮਿਲ ਕੇ ਨਹੀਂ ਗਿਆ, ਸਾਰੇ ਪਾਸੇ ਮਿਲ ਕੇ ਹੁਣ ਆਇਆ, ਆਉਂਦੇ ਨੇ ਪੱਲੀ ਚੱਕ ਲਈ। ਚੱਲ ਭਾਈ, ਅਸੀਂ ਹਥਿਆਰ ਆਪਣੇ ਹੁਣ ਹਾਂ।
ਹਥਿਆਰ ਚੱਕ ਲਏ ਜੀ।
ਹੋ ਗਿਆ।
ਰਿਲੇ ਲਾਤੀ ਜੀ। ਹੁਣ ਆਹ ਚਲਾ ਚਲਾ।
ਚੱਲ ਪਈ ਤੇ?
ਚੱਲ ਤਾਂ ਪਈਆਂ ਜੀ।
ਹਾਂ।
ਉੱਥੇ ਪ੍ਰੋਪਰ ਕੰਮ ਨਹੀਂ ਕਰਦੀਆਂ ਇਹ।
ਕਿਆ ਚੱਕਰ ਹੈ ਸਾਲਾ?
ਹੁਣ ਦੇਖਣਾ ਪੈਣਾ ਇੱਕ ਪੱਧਰ ਤੇ, ਹੁਣ ਦਿਨ ਦੋ ਚ ਦੇਖੂੰਗੇ ਇਹਨਾਂ ਨੂੰ, ਹੁਣ ਦੇਖਦੇ ਚਲਾ ਕੇ ਚੱਲ ਮੈਂ ਠੀਕ ਹੈ, ਨਹੀਂ ਫਿਰ ਦਿਨ ਚ ਕੱਲ ਨੂੰ ਆਊਂਗਾ। ਫਿਰ ਇੱਕ ਪੱਧਰ।
ਦੇਖ ਲਈ ਕੋ ਫੋੜ ਵੀ ਦੇਖਣੀ, ਬੱਤੀ ਨਹੀਂ ਦਿਖਾਉਂਦਾ ਉਹ।
ਫੋੜ?
ਪੁਰਾਣਾ।
ਫਿਊਜ਼ ਲਾਤੇ ਉਹਦੇ।
ਉਹਦਾ ਠੀਕ ਹੈ, ਜਿਹੜਾ ਪੁਰਾਣਾ ਫੋੜ ਹੈ ਨਾ, ਉਹ ਚਾਰਜ ਵਾਲੀ ਬੱਤੀ ਨਹੀਂ ਦਿਖਾਉਂਦਾ। ਬੱਲਬ ਲਿਆਈ ਨਾਲ।
ਦੇਖ ਲੂੰਗੇ ਕੋਈ ਨਾ।
ਉਹਦੇ ਤਾਰਾਂ ਸਿੱਧੀਆਂ ਜਿਹੀਆਂ ਕਰਦੀ, ਜਿਹੜਾ ਜਾਲ ਜਿਹਾ ਕੱਢੇ ਦੇਈ।
ਪੁਰਾਣਾ।
ਜਿਹੜਾ ਪੁਰਾਣਾ ਜਿਹਾ ਜਾਲ ਹੈ ਨਾ, ਉਹ ਤਾਰਾਂ ਐਨ ਜਿਹੜੇ ਗਿਣਵੇਂ ਤਾਰਾਂ ਰਹਿਣ ਬਸ।
ਉੱਥੇ ਲਾਈਟਾਂ ਜੀਆਂ ਲਾ ਦਈਏ ਨਾ, ਜੇ ਮਾਹਲ ਵਾਲੇ ਜਾਂ ਮੂਹਰੇ ਵਾਲੇ ਚ ਲਾ ਦਈਏ।
ਕੱਲ ਨੂੰ ਯਾਰ ਕੋਈ ਗਲਤ ਲੱਗੀ ਹੋਈ।
ਗਲਤ ਲੱਗੀ ਹੋਈ ਕਦੇ ਉਹ ਬੈਰਿੰਗ।
ਇਹਦੀ ਤਾਰ ਆ ਤਾਂ ਕੱਲੀ ਪਾ ਕੇ ਦੇਖੋ ਉੱਥੇ ਤੇ।
ਸਾਰੇ ਚਾਹੀ ਚੱਲਦੀਆਂ ਜੀ ਬਾਹਰ।
ਹੈਂ?
ਚੱਲਦੀਆਂ ਕਰ ਲਈਆਂ ਤੇ ਚੱਲਦੀਆਂ।
ਇੱਕ ਤਾਰ ਚੱਲਦੀ ਆ?
ਹਾਂ, ਚੱਲਦੀ।
ਫਿਰ ਇੱਕ ਤਾਰ ਦਾ ਕਰ ਦੋ।
ਇੱਕ ਵਾਰ ਥੋੜਾ ਹੋਣਾ, ਪਾਰਕਿੰਗ ਲੈਦੀ ਬਣੂਗੀ, ਇੰਡੀਕੇਟਰ ਲੈਦਾ ਬਣੂਗਾ।
ਇਹ ਚਾਰ ਤਿੰਨ ਚਾਰ ਫੰਕਸ਼ਨ ਆ ਜੀ, ਪਿੱਛੋਂ ਹੀ ਲਾਈਟ ਵਾਂਗੂ।
ਫੰਕਸ਼ਨ ਇੱਕ ਨਹੀਂ ਨਾ ਹੈਗਾ।
ਉਹ ਤਾਰ ਆਏ ਨਾ, ਉਹ ਤਾਰ ਨਾਲ ਲੋਡ ਚੱਕਦੀ ਹੋਵੇ, ਇੱਥੇ ਤਾਰ ਨਵੀਂ ਪਾ ਦੋ।
ਪਾਰਕਿੰਗ ਨਾਲ ਪੀਲੀ ਵੀ ਬਲਦੀ ਆ।
ਹਾਂ, ਫੇਰ ਨਹੀਂ।
ਰਿਲੇ ਲਾਤੀ।
ਅੱਛਾ।
ਉਹ ਚੱਲ ਪਈ ਆਪਣੀ ਪਾਰਕਿੰਗ ਤੇ ਚੱਲ ਪਈ ਜੀ, ਇੰਡੀਕੇਟਰ ਰਹਿ ਗਈ ਬਸ।
ਅੱਛਾ।
ਉਹ ਨਹੀਂ ਚੱਲਦਾ ਹੈਗਾ। ਬਾਕੀ ਤਾਂ ਲਾਤਾ ਸਾਰਾ ਕੁਝ।
ਕੱਲ ਨੂੰ ਕੋਈ ਫਾਲਟ ਤਾਂ ਹੈਗਾ, ਜੇ ਬੈਰਿੰਗ 'ਚ ਹੋਵੇ।
ਜ਼ਿਆਦਾ ਮਰਜ਼ੀ
ਫਾਲਟ ਹੈ ਨਹੀਂ, ਬਾਹਰ ਬਲਦੀਆਂ।
ਲਾਈਟਾਂ 'ਚ ਕੋਈ ਫਾਲਟ ਨਹੀਂ।
ਕੱਲ੍ਹ ਨੂੰ ਫਿਰ ਕੀ ਕਰਨਾ ਚਾਚਾ, ਕੱਲ੍ਹ ਨੂੰ?
ਹੈਂ?
ਕੱਲ੍ਹ ਨੂੰ ਕੀ ਕਰਨਾ?
ਕੱਲ੍ਹ ਨੂੰ ਕੀ ਕਰਨਾ ਹੈ? ਕੱਲ੍ਹ ਸਵੇਰ ਰਾਤ ਸਿਰ ਪਰ ਪਈ ਹੈ, ਸੁੱਖ ਸਾਂਦ ਰਹੀ। ਦੱਸ ਤੂੰ ਕਿਆ ਕਰਨਾ ਹੈ? ਓ।
ਮੈਂ ਭਰੀਆਂ ਕਰਤੀਆਂ ਜੀ, 30 ਭਰੀਆਂ ਕਰਤੀਆਂ।
30? ਤੇ ਹੋਰ ਵੀ ਤਾਂ ਰਹਿੰਦੀਆਂ ਜੀ।
ਫਿਰ ਉਹਦਾ ਆਪਾਂ ਓਨਾ ਕੁ ਬੀਜਣਾ, ਉਹ ਪਰਲਾ ਪਰਲੇ ਬੀਜਣਾ ਨਾ।
ਨਾਲੇ 35 ਭਰੇ ਤੇ ਘੱਟ ਤੇ ਛੋਟੇ ਛੋਟੇ ਨਾਲ ਲਾ ਕੇ ਵੀ।
ਨਾ, ਨਾ, ਦੋ ਦੋ ਦੀ ਇੱਕ ਬਣਾਇਆ ਗਿਆ ਤਾਂ ਤੂੰ, ਉਹਦਾ ਬਣਾ ਕੇ ਹੋ ਗਿਆ ਸੀ ਹਾਂ, 35 ਕਰ ਲਓ।
ਸਾਰੀਆਂ। 30 ਹੋ ਗਈਆਂ, 35।
ਇੱਧਰ ਬੜੀਆਂ। ਤੇ ਸਵੇਰੇ 35 ਕਰ ਲੂੰਗੇ, ਥੋੜੀ ਹੋਰ ਕਰ ਲੂੰਗੇ।
ਚੱਲ ਫਿਰ।
ਇੱਧਰ 18 ਲਾ ਜਾਣਾ ਆਪਾਂ ਨੇ, ਇੱਧਰ 95 ਲਾਉਣਾ। ਦੋ ਬੀਜ ਕਰਨੇ।
ਦੋ ਬੀਜ ਨੂੰ ਟਾਈਮ ਨਹੀਂ ਲੱਗਣਾ ਹੈਗਾ, ਤੈਨੂੰ ਮੈਂ ਦੱਸਦਾ।
ਬੀਜਣ ਨੂੰ ਟਾਈਮ ਲੱਗਣਾ, ਹਾਂ।
ਉਹਨੂੰ ਟਾਈਮ ਨਹੀਂ ਲੱਗਣਾ ਦੋ
ਬੀਜਣ ਦਾ ਕੰਮ ਸੌਖਾ, ਕੰਮ ਆਹੀ ਔਖਾ।
ਇੱਕ ਵਾਰੀ ਬੀਜ ਵੱਢ ਲਓ।
ਹਾਂ।
ਬੀਜ ਵੱਢ ਹੋ ਗਿਆ, ਕੇਰ ਦਾ ਮਿੰਟ ਦਾ, ਘੰਟੇ ਦਾ ਕੰਮ ਹੈ। ਪੰਮਾ ਹੀ ਬੁਲਾ ਲੈਣਾ, ਮੈਂ ਹੋ ਗਿਆ, ਇਹ ਹੋ ਗਿਆ, ਆਪਾਂ ਨੇ ਚਾਰ ਪੰਜ ਜਣੇ ਹੋ ਗਏ ਤਾਂ ਮੈਂ ਕਹਿੰਦਾ ਘੰਟਾ ਇੱਕ ਲਾਉਣਾ ਉਹਨੂੰ, ਜੇ ਬੀਜ ਵੱਢਿਆ ਹੋਵੇ।
ਘੰਟਾ ਵੀ ਨੀ ਲੱਗਣਾ।
ਬਸ ਫਿਰ ਇੱਕ ਬੰਦਾ ਉਰੇ ਕੱਢੀ ਬਗੈਲ ਸਿੱਟੀ ਜਾਣਾ।
20-25 ਮਿੰਟ ਦਾ ਆਟ ਦਾ ਚਲਾਉਣਾ।
ਪਹਿਲਾਂ ਭਰੀਆਂ ਸਿੱਟ ਲਓ, ਵਿੱਚ ਵੱਢ ਲਓ।
ਕੱਲ੍ਹ ਨੂੰ ਪਹਿਲਾਂ ਸਹੀ ਕੰਮ ਕਰਨਾ, ਕੱਲ੍ਹ ਨੂੰ 10 ਕੁ ਭਰੀਆਂ ਉਹ ਕਰਦੇ ਆ।
ਬਸ, ਬਸ, ਘਟੇ ਨਾ ਬਸ।
10 ਕੁ ਭਰੀਆਂ ਕਰਕੇ ਕੱਲ੍ਹ ਨੂੰ ਭਈਆ ਵੀ ਰੱਖਿਆ ਇੱਕ ਫਿਰ।
ਬਸ ਠੀਕ ਹੈ।
ਦਿਹਾੜੀ ਪਰ।
ਨਾ, ਨਾ, ਠੀਕ ਹੈ। ਫੇਰ ਨਹੀਂ ਖੜਨ ਦਿੰਦੇ।
ਹਾਂ।
ਹੈ ਕਿ ਨਹੀਂ?
ਕੱਲ੍ਹ ਨੂੰ ਬੀਜ ਦਈਏ, ਫਿਰ ਬਾਅਦ ਚ ਦੂਆ ਸ਼ੁਰੂ ਕਰਦੇ 95, ਦੋਏ ਬੀਜ ਕਰ ਲੈਣੇ।
ਠੀਕ ਹੈ।
95 ਵੀ ਖਤਮ ਹੁੰਦਾ ਫਿਰ।
ਨਾ, ਨਾ, ਠੀਕ ਹੈ।
ਉਹ ਮਿੱਲ ਮੁੱਲ ਨਹੀਂ ਜਾਣਾ, ਬੀਜ ਕਰਨਾ ਹੁਣ ਉਹ। ਗਾਂਹ ਨੂੰ ਬੀਜੂਗੇ।
ਆਹੋ।
95, 18, 20, ਕਿੰਨਾ ਕੁ, 4 ਵਿੱਘੇ ਬੀਜੇ ਹੋਣਾ ਉਹਦਾ।
ਨਾ, ਨਾ, ਠੀਕ ਹੈ। ਠੀਕ ਹੈ। ਲੈ ਪਰਚੀ ਹੋ ਜੂਗੀ ਜੇ ਵਧੀਆ।
ਇੱਕ ਅੱਧੀ ਪਰਚੀ ਦੇਖ ਲੂੰਗੇ ਨਾ। ਉਹਦਾ ਕਹਿੰਦਾ ਮੈਂ ਤੈਨੂੰ, ਜਿਹੜਾ ਲਾਉਣਾ ਆਪਾਂ ਨੇ।
ਉਹਦਾ ਵੀ ਬੀਜ।
ਬੀਜ ਕਰਨਾ ਗਾਹਾਂ ਨੂੰ, ਗਾਹਾਂ ਨੂੰ ਫਿਰ ਗੰਨਾ ਲਾਉਣਾ ਨਾ।
2 ਵਿੱਘੇ ਮੈਂ ਬੀਜ ਥੋੜ੍ਹਾ ਹੋਊਗਾ। ਆ 1.5 ਕਿੱਲਾ ਬੀਜ, ਬੀਜ ਕੋਈ 4 ਵਿਸਵੇ ਵੱਢੀ ਆ। 7 ਵਿਸਵੇ? 7 ਵਿਸਵੇ ਮਤਲਬ 4 ਵਿੱਘੇ ਬੀਜ ਹੋ ਗਿਆ। ਨਾ, 1.5 ਕਿੱਲਾ।
1.5 ਕਿੱਲਾ ਫਿਰ ਆਹੋ ਫਿਰ 3 ਕਿੱਲੇ ਗਾਹਾਂ ਨੂੰ।
ਉਹੀ ਮੰਨ ਕੇ 4 ਵਿਸਵੇ ਤੇ ਕਿੱਲੇ ਦਾ ਬੀਜ ਹੋ ਗਿਆ।
ਤੇ ਗਾਹਾਂ ਨੂੰ ਫਿਰ 4 ਕਿੱਲੇ ਬੀਜਣੇ ਆ।
ਹਾਂ। ਠੀਕ ਆ, ਕਰ ਲਾ।
ਬੂਟੇ ਵੱਢ ਹੋ ਗਏ ਫਿਰ 6-7 ਹੋ ਜਾਣੇ। ਤਿੰਨ ਤਿੰਨ ਦੇ ਵਾਲੇ ਜੇ ਬੂਟੇ ਪਟਾ ਹੋ ਗਏ।
ਠੀਕ ਆ।
2 ਕਿੱਲੇ ਹੋ ਲਾ, 4 ਤੋਂ 6-7 ਕਿੱਲੇ ਹੋ ਜਾਣੇ। ਬੀਜ ਤਿਆਰ ਕਰੀਏ ਭਾਈ।
ਕਹਿੰਦਾ ਸੁੱਖੀ ਦੇ ਸਿੰਬਲਾਂ ਵੱਢ, ਸਿੱਧੀ ਗੜਾਕਾ ਪਾ।
ਕੱਲ੍ਹ ਨੂੰ ਫਿਰ।
ਨਹੀਂ, ਨਹੀਂ।
ਸਿੰਬਲਾਂ 'ਚ ਫਾਲਟ ਆ ਯਾਰ।
ਆ ਭਾਈ ਗਰੀਨੀ ਬਾਈ, ਉਹ ਗਰੀਨੀ ਬਾਈ ਆ ਗਿਆ।
ਹਾਂ।
ਉਹ ਮੈਂ ਤੁਹਾਡੇ ਕੋਲ ਹਰ ਟਾਈਮ ਰਹਿਣਾ ਮੈਂ ਤਾਂ।
ਹਾਂ, ਠੀਕ ਹੈ।
ਹਾਂ, ਠੀਕ, ਖੁਸ਼ ਰਹਿੰਦਾ ਹੈ।
ਖੁਸ਼ ਰਹਿੰਦਾ।
ਹਾਂ, ਕਿਰਪਾ ਤੁਹਾਡੀ।
ਇਸ ਟਾਈਮ ਤਾਂ ਤੂੰ ਖੁਸ਼ ਰਹਿਣਾ, ਜੇ 4, ਸਮਝ ਲੈ 4 ਤੇ ਉੱਪਰ ਟਾਈਮ ਹੋ ਗਿਆ।
ਨਹੀਂ, ਪਹਿਲਾਂ ਮੇਰੀ ਗੱਲ ਸੁਣੇ ਕੰਮ। ਮੈਨੂੰ ਮਾੜੇ ਗੇੜੇ।
ਹੈਂ? ਕਿਆ ਕਰਾਂ?
ਮਾੜੇ ਗੇੜੇ ਸੱਤਾ ਲੈ ਕੇ ਬਾਈ।
ਇਹ ਖੁਸ਼ੀ ਹੋਰ ਭਾਲਦਾ, ਥੋੜ੍ਹੀ ਜਿਹੀ ਖੁਸ਼ੀ ਘੱਟ ਹੈ ਇਹਨੂੰ।
ਉਹ ਇਹ ਪੱਕੂ ਜਾਣਾ ਪਤਾ।
ਥੋੜ੍ਹੀ ਜਿਹੀ ਖੁਸ਼ੀ ਹੋਰ ਭਾਲਦਾ ਤੂੰ।
ਉਹ ਕੋਈ ਗੱਲ ਨਹੀਂ, ਹੋ ਗਿਆ ਫਿਰ।
ਮੈਂ ਤਾਂ ਦੇਖਿਆ ਤੇ ਮੇਰੇ ਕੱਖ ਖੜੇ ਬਾਈ ਪਾਉਣੇ ਡੰਗਰ।
ਇਹ ਤਾਂ ਗੱਲ।
ਇਹਨੂੰ ਪੁੱਛ ਲੈ ਤੂੰ।
ਮੈਂ ਤਾਂ ਯਾਰ ਠੇਕੇ ਦਾ ਕਦੇ ਮੂੰਹ ਨਹੀਂ ਦੇਖਦਾ ਯਾਰ।
ਇਹ ਠੇਕੇ ਜਾਂਦਾ ਹੀ ਨਹੀਂ।
ਤੂੰ ਗੱਲ ਸੁਣ ਕੇ ਪਿੱਛੇ ਖੜ ਜੀ, ਲੈ ਕੇ ਲੰਘੇ ਹੋਣਾ ਆਪਾਂ ਨੇ।
ਮੈਂ ਤਾਂ ਬਾਈ ਠੇਕੇ 'ਤੇ ਜਾਂਦਾ ਹੀ ਨਹੀਂ।
ਉਹ ਯਾਰ, ਠੇਕੇ ਪਰ ਨਹੀਂ ਤਾਂ ਜਾਣਾ ਤੈਂ।
ਮੈਂ ਇਹ ਕਦੇ ਠੇਕੇ ਵਾਲਾ ਮੂੰਹ ਦੇਖਦਾ ਬਾਈ, ਨਾ ਮੈਂ ਜਾਲੀ ਕੋਲ ਲੰਘਿਆ ਉਹਦੇ ਕੋਲ ਨੂੰ।
ਪਹਿਲਾਂ ਮੇਰੀ ਗੱਲ ਸੁਣ ਲੈ ਤੂੰ। ਪਿੱਛੇ ਖੜ ਜੀ ਬਸ।
ਉਹ ਮੈਂ ਯਾਰ ਜਾਂਦੇ ਨਹੀਂ, ਮੇਰੇ ਮੋਟਰਸਾਈਕਲ ਦਾਰੂ ਆਉਂਦੀ ਨਹੀਂ ਕਦੇ ਵੀ।
ਦਾਰੂ ਦੇ ਪੂਰਾ ਸੀ।
ਮੈਂ ਤਾਂ
ਇਹ ਤਾਂ ਤੈਨੂੰ ਕੋਲ ਖੜਾ ਲਿਆ ਸੀ ਇੱਕ ਤੈਨੂੰ ਬਸ।
ਜਾਊਗਾ, ਜਾਊਗਾ। ਕਦੇ ਲਈ ਚੱਲ।
ਜਾ
ਜਾ ਆਪਦੇ ਘਰ ਜਾ।
2 ਮਿੰਟ ਰੋਣੇ ਬਸ।
ਤੂੰ ਗੋਹਾ ਚੱਕ ਲਾ ਲੈ।
ਮੈਂ ਝੱਟ ਮਾਰ ਲਾ, ਆਏ ਅਸੀਂ।
ਕਰ ਰੇੜੀ ਰੂੜੀ ਸਾਫ਼ ਕਰ, ਲੀਰ ਲੂਰ ਮਾਰ ਗੱਡੀ ਪਰ।
ਖੜੇ 5 ਮਿੰਟ।
5 ਮਿੰਟ ਖੜ ਜਾ।
ਮਾੜੀ ਜਿਹਾ ਦੇਖ ਲਈਏ, ਲਾਈਟਾਂ ਦੇਖ ਲਈਏ, ਫਿਰ ਚੱਲਦੇ ਆਪਾਂ।
5 ਮਿੰਟ ਬਹਿ ਜਾਣਾ ਮੈਂ।
ਹਾਂ ਬਸ ਠੀਕ ਆ, ਲਾਈਟਾਂ ਦੇਖ ਕੇ ਚੱਲਦੇ ਆ।
ਹੱਥ ਪੈਰ ਧੋ ਲਾ, ਪਾਣੀ ਹੈਗਾ, ਹੱਥ ਪੈਰ ਧੋ ਲਾ।
ਟਰੈਕਟਰ ਵਾਲਾ ਪਲੱਗ ਕੱਢ।
ਇਹਨਾਂ ਨੂੰ 5 ਮਿੰਟ ਹੋ ਗਏ ਨੇ।
2 ਮਿੰਟ।
ਆਹੋ।
ਟਰੈਕਟਰ ਵਾਲਾ ਪਲੱਗ ਕੱਢ ਕੇ ਪਿੱਛੇ ਵਾਲਾ ਇੰਡੀਕੇਟਰ।
ਇੱਕੋ ਗੱਲ ਆ ਵੀਰੇ।
ਦੇਖ ਲਾ, ਦੂਈਆਂ ਵੀ ਨਾ ਬੰਦ ਹੋ ਜਵੇ।
ਆਹੋ।
ਹਾਂ, ਡਿਫਾਲਟ ਹੋਇਆ, ਕਿਆ ਪਤਾ ਹੁੰਦਾ, ਠੀਕ ਨੀ ਗੱਲ? ਕੱਲੀਆਂ ਕੱਲੀਆਂ ਵਧੀਆ ਬਲਦੀਆਂ ਹੈ।
ਅੰਕਲ, ਲਾਈਟਾਂ 'ਚ ਨੁਕਸ ਆ ਜੀ, ਬਾਹਰੇ ਚੱਲਦੀਆਂ, ਉੱਥੇ ਚੱਲਦੇ ਨੇ ਵਿੱਚ। ਹੁਣ ਤਾਂ ਲੋਡ ਵੀ ਵਧਾ ਪਿਆ, ਸਾਰਾ ਕੁਝ ਕਰਤਾ।
ਫੇਰ
ਬਾਹਰ ਕਾਹਤੇ ਬਲਦੀਆਂ ਤੇ ਬਾਹਰ ਵੀ ਨਾ ਬਲੇ।
ਜਾਂ ਤਾਂ ਯਾਰ ਗੜਬੜ ਆ, 24 ਵੋਲਟ ਆ ਇਹ। 12 ਲੋਕ ਦੇ ਥੋੜੇ ਉੱਪਰ 12 ਵਾਲੇ ਲੋਕ।
24 ਵੋਲਟ ਤੋਂ ਉੱਥੇ ਵੀ ਨਾ
ਬਦਲ ਵੜਦੀਆਂ ਉੱਥੇ ਵੀ, ਇੰਨੇ ਗੁੱਡੇ ਵੜਦੀਆਂ ਨਹੀਂ ਹੈਗੀਆਂ।
ਬਲਦੀ, ਬਹੁਤ ਵਧੀਆ ਬਲਦੀ ਉੱਥੇ ਤਾਂ
ਉੱਥੇ ਬਣਨੀ ਚਾਹੀਦੀ ਤੇ ਉੱਥੇ ਹੁਣ ਪਿੱਛੇ ਜਿਹੜੀ ਮੇਨ ਲਾਈਟ, ਗੱਡੀ ਲਾਈਟ ਲੱਗੀ ਵੀ ਆ ਪਿੱਛੇ, ਉਹ ਹੁਣ ਇਹ ਪ੍ਰੋਪਰ ਚੱਲਦੀ ਪਿੱਛੇ ਵਾਲੀ ਲਾਈਟ, ਕਿੱਡੇ ਕਿੱਡੇ ਲਾਈਟਾਂ ਉਹ ਉੱਥੇ ਵੀ ਨੀ ਚੱਲੀਆਂ ਹੈਗੀਆਂ।
ਯਾਰ ਮੈਨੂੰ ਨਾ ਇਹਦੀ ਤਾਰ ਤੂਰ 'ਚ ਫਲਟ ਲੱਗਦਾ ਕੋਈ ਪਿੱਛੇ ਇਹਦੀ ਪਲੱਗਾਂ 'ਚ।
ਸੇਮ ਤਾਰਾਂ ਹੀ ਆ ਉਹਦੇ ਨਾਲ।
ਇਹ ਵੀ 12 ਲਿਖਿਆ ਹੋਇਆ।
ਪਲੱਗਾਂ 'ਚ ਫਲਟ।
ਚੱਕਦਾ ਉਹ ਦੋ ਤਾਰਾਂ ਹੀ।
ਚਲੋ ਭਾਈ, ਦੇਖਦੇ ਕਿਆ ਬਣਦਾ।
ਇਹ ਤਾਂ ਪਾਣਾ ਪਾ
ਲੈ ਜਗਾ ਪੰਡ ਫਿਰ ਮੈਨੂੰ।